ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੇਲੇ ਦੀ ਵੱਡੀ ਤੇ ਬੇਹੱਦ ਮੰਦਭਾਗੀ ਖਬਰ ਲੈ ਕੇ ਹਾਜ਼ਰ ਹੋਏ ਹਾਂ, ਜੋ ਕਿ ਅੱਜ ਸਾਹਮਣੇ ਆਈ ਹੈ ਗੁਜਰਾਤ ਦੇ ਵਡੋਦਰਾ ਤੋਂ, ਜਿੱਥੇ ਕਿ ਨਦੀ ਤੇ ਬਣਿਆ ਇੱਕ ਪੁਲ ਅੱਜ ਸਵੇਰੇ ਹੀ ਟੁੱਟ ਗਿਆ ਤੇ ਇਸ ਮੌਕੇ ਇਸ ਪੁਲ ਤੋਂ ਲੰਘ ਰਹੀਆਂ ਕਈ ਗੱਡੀਆਂ ਥੱਲੇ ਨਦੀ ਦੇ ਵਿੱਚ ਜਾ ਡਿੱਗੀਆਂ, ਜਿਨ੍ਹਾਂ ਤੋਂ ਬਾਅਦ ਨੌ ਲੋਕਾਂ ਦੇ ਮਾਰੇ ਜਾਣ ਦੀ ਖਬਰ ਹੈ ਤੇ ਕਈ ਲੋਕ ਇਸ ਹਾਦਸੇ ਵਿੱਚ ਜ਼ਖਮੀ ਹੋਏ ਨੇ। ਦੱਸ ਦਈਏ ਕਿ ਗੁਜਰਾਤ ਦੇ ਵਡੋਦਰਾ ਦੇ ਵਿੱਚ ਨਦੀ ਤੇ ਬਣਿਆ ਇਹ ਪੁਲ ਜੋ ਕਿ ਅੱਜ ਸਵੇਰੇ ਤੜਕਸਾਰ ਟੁੱਟ ਗਿਆ, ਜਿਸ ਤੋਂ ਬਾਅਦ ਦੋ ਟਰੱਕ, ਦੋ ਕਾਰਾਂ ਤੇ ਇੱਕ ਈ ਰਿਕਸ਼ਾ ਇਸ ਨਦੀ ਦੇ ਵਿੱਚ ਜਾ ਡਿੱਗਿਆ, ਜਿਸ ਦੇ ਵਿੱਚ ਸਵਾਰ ਨੌ ਲੋਕ ਆਪਣੀ ਜਾਨ ਗਵਾ ਚੁੱਕੇ ਨੇ ਤੇ ਕਈ ਲੋਕਾਂ ਦੇ ਮ- ਜ਼ਖਮੀ ਹੋਣ ਦੀ ਖਬਰ ਹੈ। ਜਿਵੇਂ ਹੀ ਸਥਾਨਕ ਲੋਕਾਂ ਨੂੰ ਇਸ ਘਟਨਾ ਬਾਰੇ ਪਤਾ ਲੱਗਿਆ ਤਾਂ ਫਟਾਫਟ ਲੋਕ ਇੱਥੇ ਪਹੁੰਚਣਾ ਸ਼ੁਰੂ ਹੋ ਗਏ ਤੇ ਸਥਾਨਕ ਲੋਕਾਂ ਨੇ ਇਸ ਹਾਦਸੇ ਦੇ ਵਿੱਚ ਜ਼ਖਮੀਆਂ ਦੀ ਮਦਦ ਦੇ ਲਈ ਆਪਣਾ ਹੱਥ ਅੱਗੇ ਵਧਾਇਆ। ਰੱਸੀਆਂ ਦੇ ਨਾਲ ਗੱਡੀਆਂ ਨੂੰ, ਟਰੱਕਾਂ ਨੂੰ ਬੰਨ੍ਹ ਕੇ ਕਿਨਾਰੇ ਤੇ ਲਿਜਾਇਆ ਜਾ ਰਿਹਾ ਹੈ, ਜਿਸ ਤੋਂ ਬਾਅਦ ਨਜ਼ਦੀਕੀ ਹਸਪਤਾਲਾਂ ਦੇ ਵਿੱਚ ਜ਼ਖਮੀ ਲੋਕਾਂ ਨੂੰ ਭਰਤੀ ਕਰਵਾਇਆ ਗਿਆ, ਜਿਸ ਤੋਂ ਬਾਅਦ ਐਨ ਡੀ ਆਰ ਐਫ ਦੀ ਟੀਮ ਵੀ ਇਸ ਮੌਕੇ ਤੇ ਪਹੁੰਚ ਗਈ ਅਤੇ ਦੱਸ ਦਈਏ ਕਿ ਕਈ ਲੋਕਾਂ ਦੇ ਲਾਪਤਾ ਹੋਣ ਦੀ ਵੀ ਖਬਰ ਸਾਹਮਣੇ ਆਈ ਹੈ ਤੇ ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਮਰਨ ਵਾਲਿਆਂ ਦੀ ਗਿਣਤੀ ਨੌ ਤੋਂ ਵੀ ਵਧੇਰੇ ਹੋ ਸਕਦੀ ਹੈ, ਜਦਕਿ ਪ੍ਰਸ਼ਾਸਨ ਵੱਲੋਂ ਨੌ ਲੋਕਾਂ ਦੀ ਮੌਤ ਦੀ ਪੁਸ਼ਟੀ ਕੀਤੀ ਗਈ ਹੈ। ਇੱਕ ਟਰੱਕ ਹਾਲੇ ਵੀ ਪੁਲ ਦੇ ਉੱਪਰ ਹੀ ਫਸਿਆ ਹੋਇਆ ਹੈ, ਜਿਸ ਨੂੰ ਉੱਥੋਂ ਕੱਢਣ ਦੀ ਕੋਸ਼ਿਸ਼ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ। ਇਸ ਮੌਕੇ ਤੇ ਸਥਾਨਕ ਲੋਕਾਂ ਵੱਲੋਂ ਲਗਾਤਾਰ ਹਾਦਸੇ ਦੇ ਵਿੱਚ ਹਾਦਸਾਗ੍ਰਸਤ ਹੋਏ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ ਤੇ ਹੁਣ ਤੱਕ ਨੌ ਲੋਕਾਂ ਦੇ ਮਾਰੇ ਜਾਣ ਦੀ ਖਬਰ ਹੈ, ਜਿਨ੍ਹਾਂ ਦੇ ਵਿੱਚ ਅਨੇਕਾਂ ਲੋਕ ਗੰਭੀਰ ਜ਼ਖਮੀ ਵੀ ਨੇ। ਇੱਕ ਟਰੱਕ ਹਾਲੇ ਵੀ ਪੁਲ ਦੇ ਉੱਪਰ ਫਸਿਆ ਹੋਇਆ ਹੈ ਅਤੇ ਉਸ ਤੋਂ ਬਾਅਦ ਜਿਹੜੀਆਂ ਕਾਰਾਂ, ਈ ਰਿਕਸ਼ਾ ਅਤੇ ਦੋ ਟਰੱਕ ਇਸ ਨਦੀ ਦੇ ਵਿੱਚ ਜਾ ਡਿੱਗੇ, ਉਹਨਾਂ ਨੂੰ ਵੀ ਕਿਨਾਰੇ ਤੇ ਲਗਾਉਣ ਦੀ ਕੋਸ਼ਿਸ਼ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਉਣ ਤੋਂ ਬਾਅਦ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਉਹ ਟਰੱਕ ਜੋ ਕਿ ਪੁਲ ਦੇ ਉੱਪਰ ਹਾਲੇ ਵੀ ਫਸਿਆ ਹੋਇਆ ਹੈ ਅਤੇ ਅੱਧਾ ਟਰੱਕ ਇਹ ਥੱਲੇ ਨੂੰ ਲਟਕ ਰਿਹਾ ਹੈ ਅਤੇ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਇਹ ਪੁਲ ਨਦੀ ਦੇ ਵਿੱਚ ਨਾ ਡਿੱਗੇ। ਨਦੀ ਦੇ ਵਿੱਚ ਡਿੱਗਣ ਤੋਂ ਇਸ ਟਰੱਕ ਨੂੰ ਬਚਾਇਆ ਜਾ ਸਕੇ। ਸਥਾਨਕ ਲੋਕ ਵੱਡੀ ਗਿਣਤੀ ਦੇ ਵਿੱਚ ਮਦਦ ਦੇ ਲਈ ਅੱਗੇ ਆਏ ਹਨ, ਜਿਨ੍ਹਾਂ ਨੇ ਜ਼ਖਮੀਆਂ ਨੂੰ ਹਸਪਤਾਲਾਂ ਦੇ ਵਿੱਚ ਭਰਤੀ ਕਰਵਾਇਆ। ਕਾਫੀ ਸਮਾਂ ਪਹਿਲਾਂ ਹੋਰ ਵੀ ਕਈ ਪੁਲਾਂ ਦੇ ਇਸ ਤਰ੍ਹਾਂ ਟੁੱਟਣ ਦੀਆਂ ਖਬਰਾਂ ਤੁਸੀਂ ਵੀ ਦੇਖੀਆਂ ਨੇ, ਪਰ ਇਸ ਨਦੀ ਦੇ ਉੱਪਰ ਇਹ ਪੁਲ ਜੋ ਕਿ ਕਾਫੀ ਉਚਾਈ ਤੇ ਬਣਿਆ ਸੀ, ਅੱਜ ਜਿਵੇਂ ਹੀ ਇਹ ਟੁੱਟਿਆ ਤਾਂ ਦੋ ਟਰੱਕ, ਦੋ ਕਾਰਾਂ ਤੇ ਇੱਕ ਈ ਰਿਕਸ਼ਾ ਥੱਲੇ ਨਦੀ ਦੇ ਵਿੱਚ ਜਾ ਡਿੱਗਿਆ। ਕਾਫੀ ਉਚਾਈ ਜੋ ਕਿ ਚਾਲੀ ਪੰਜਾਹ ਫੁੱਟ ਦੇ ਕਰੀਬ ਦੱਸੀ ਜਾ ਰਹੀ ਹੈ, ਇੰਨੀ ਉਚਾਈ ਤੋਂ ਥੱਲੇ ਨਦੀ ਦੇ ਵਿੱਚ ਇਹ ਵਾਹਨ ਡਿੱਗਣ ਦੇ ਕਾਰਨ ਨੌ ਲੋਕਾਂ ਦੀ ਮੌਤ ਹੋ ਗਈ ਅਤੇ ਗੰਭੀਰ ਜ਼ਖਮੀਆਂ ਦੀ ਗਿਣਤੀ ਵੀ ਕਾਫੀ ਹੈ, ਜਿਨ੍ਹਾਂ ਨੂੰ ਸਥਾਨਕ ਹਸਪਤਾਲਾਂ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਸੋ ਇਸ ਵੇਲੇ ਦੀ ਵੱਡੀ ਖਬਰ ਤੁਸੀਂ ਦੇਖ ਰਹੇ ਹੋ ਗੁਜਰਾਤ ਦੇ ਵਡੋਦਰਾ ਤੋਂ, ਜਿੱਥੇ ਨਦੀ ਤੇ ਬਣਿਆ ਪੁਲ ਟੁੱਟ ਗਿਆ।